ਗੱਲ ਅਸੀਂ ਲੁਕੋ ਲਈ ਵੀ ਦਾਨ ਡਾਕਟਰ ਦਸਮ ਪਾਤਸ਼ਾਹ ਦੇ ਰਾਹ ਦੇ ਵਿੱਚ ਬਹੁਤ ਕਰਦੀ ਰਹੀ, ਪਰ ਇਤਿਹਾਸਾਂ ਦੇ ਵਿੱਚ ਲਿਖਿਆ ਹੈ, ਲੁਕੋ ਲਈ ਅਸੀਂ।
ਹੂੰ
ਕਿਉਂ? ਸਾਡੀ ਬਦਨਾਮੀ ਹੈ, ਸਾਨੂੰ ਨਹੀਂ ਚੰਗੀ ਲੱਗਦੀ ਉਹ ਗੱਲ। ਭਾਵੇਂ ਅਸੀਂ ਗੱਲ ਸੱਚ ਹੈ, ਪਰ ਅਸੀਂ ਕਹਿੰਦੇ ਵੀ ਅੱਜ ਸਾਡੀ ਬਦਨਾਮੀ ਹੈ ਇਸ ਗੱਲ ਦੇ ਵਿੱਚ, ਸਾਡੀ ਮਜਬੂਰੀ ਹੈ ਲੁਕਾਉਣਾ ਉਹ ਗੱਲ। ਜੇ ਹੁਣ ਜ਼ਾਹਰ ਕਰਦੇ ਹਾਂ ਅਸੀਂ, ਬਦਨਾਮੀ ਸਾਡੀ ਹੁੰਦੀ ਹੈ
ਹੂੰ ਹੂੰ। ਮਾਤਾ ਗੁਜਰੀ ਵਿਰੋਧ ਕਰਦੀ ਰਹੀ ਹੈ ਜੀ।
ਬਹੁਤ। ਮਾਇਆ ਦੀ ਧਨ ਦੀ ਖੱਚਰ ਕਿਵੇਂ ਆ ਗਈ ਨਾਲ?
ਹੂੰ
ਰੋਪੜ ਨੂੰ ਕਿਹੜਾ ਰਸਤਾ ਹੈ ਉੱਥੋਂ? ਸਰਸਾ ਪਾਰ ਕਰ, ਧਨ ਦੀ ਖੱਚਰ ਕਿਵੇਂ ਸਰਸਾ ਪਾਰ ਕਰ ਗਈ? ਰਥ ਕਿਵੇਂ ਸਰਸਾ ਪਾਰ ਕਰ ਗਏ? ਕੀ ਰਥ ਘੋੜਿਆਂ ਦੇ ਨਾਲ ਬਾਹਰ ਨਿਕਲੇ?
ਹੂੰ। ਇਹਦਾ ਮਤਲਬ ਕੋਈ ਨਹੀਂ ਹੈਗਾ ਸੀ, ਕੋਈ ਮਤਲਬ ਖੱਚਰ ਹੈ ਨਹੀਂ ਸੀ।
ਜੇ ਰਥ ਘੋੜਿਆਂ ਦੇ ਨਾਲ ਨਿਕਲਦੇ, ਸਾਰੇ ਰਥ ਗ੍ਰਿਫਤਾਰ ਹੋ ਜਾਂਦੇ ਉੱਥੇ।
ਹੂੰ। ਨਹੀਂ, ਧਾਨਾਂ ਦੀ ਪਰ ਖੱਚਰ ਹੋਣੀ ਨਹੀਂ ਸੀ, ਮਤਲਬ ਨਾਲ ਹੋਣੀ ਨਹੀਂ।
ਭਾਈ ਧੰਨ ਜਦ ਸੜਿਆ ਸਤਲੁਜ ਦੇ ਵਿੱਚ,
ਹੂੰ
ਕੱਲੀ ਮਾਤਾ ਗੁਜਰੀ ਕਿਵੇਂ ਰਹਿ ਗਈ? ਸਿੰਘ ਕਿਉਂ ਨਹੀਂ ਕੋਈ ਨਾਲ?
ਹੂੰ
ਬਾਕੀ ਮਹਿਲਾਂ ਦੇ ਨਾਲ ਸਿੰਘ ਗਏ ਨੇ ਨਾਲ ਨੇ, ਇਹ ਕਿਵੇਂ ਵਿਛੜ ਗਿਆ? ਰਥ ਰਥਾਂ ਚੋਂ ਨਹੀਂ ਵਿਛੜ ਸਕਦਾ, ਘੋੜਾ ਘੋੜਿਆਂ ਚੋਂ ਵਿਛੜ ਸਕਦਾ।
ਹੂੰ
ਘੋੜਾ ਤਾਂ ਕੋਈ ਇੱਧਰ ਬਾਜੂ, ਕੋਈ ਇੱਧਰ, ਰਸਤਾ ਲੀਕ ਚੋਂ ਬਾਹਰ ਨਹੀਂ ਨਿਕਲ ਸਕਦਾ। ਫੜੇ ਜਾਂਦੇ, ਸਾਰੇ ਫੜੇ ਜਾਂਦੇ, ਨਾ ਫੜਉਂਦਾ ਕੋਈ ਵੀ ਨਾ ਫੜਉਂਦਾ। ਇਹ ਸਾਰੇ ਸਵਾਲ ਨੇ ਕਿ ਕਹਾਣੀ ਕੀ ਸੀ ਇਹ। ਭਰਤਪੁਰ ਤੋਂ ਭਰਤਗੜ੍ਹ ਹੈ ਕੀ ਨਾਮ ਹੈ?
ਭਰਤਗੜ੍ਹ।
ਭਰਤਗੜ੍ਹ ਤੋਂ ਅੱਗੇ ਰਸਤਾ ਹੀ ਨਹੀਂ ਹੈ ਸਰਸੇ ਵੱਲ ਨੂੰ, ਬਿਲਕੁਲ ਰਸਤਾ ਨਹੀਂ ਹੈ ਸਰਸੇ ਵੱਲ ਨੂੰ।
ਹੂੰ।
ਨਾ ਗੱਡੇ ਦਾ ਪੁਰਾਣਾ ਰਸਤਾ, ਪੈਦਲ ਦਾ ਰਸਤਾ ਸੀ। ਜੇ ਰਸਤਾ ਸੀ ਕੋਈ ਸਵਾਰੀ ਦਾ, ਰਥ ਦਾ, ਗੱਡੇ ਦਾ ਜਾਂ ਜੋ ਵੀ ਵਾਹੀਕਲ ਦਾ, ਉਹ ਨਾਲਾਗੜ੍ਹ ਨੂੰ ਹੈ, ਹੁਣ ਵੀ ਹੈ।
ਵਾਹੀਕਲ ਸੀ। ਹੂੰ।
ਭਰਤਗੜ੍ਹ ਤੋਂ ਨਾਲਾਗੜ੍ਹ, ਨਾਲਾਗੜ੍ਹ ਤੋਂ ਰੋਪੜ, ਆਹ ਰਸਤਾ ਸਿੱਧਾ ਰਸਤਾ ਹੀ ਨਹੀਂ ਹੈ। ਰਥ ਕਿਵੇਂ ਆ ਗਏ? ਬਾਇਆ ਰੋਪੜ, ਬਾਇਆ ਨਾਲਾਗੜ੍ਹ ਤੋਂ ਰਥ ਆ ਹੀ ਨਹੀਂ ਸਕਦੇ ਰੋਪੜ। ਆਉਂਦੀ ਹੈ ਸਮਝ ਗੱਲ?
ਹੂੰ।
ਕਿਵੇਂ ਆ ਗਏ? ਨਾਲਾਗੜ੍ਹ ਤਾਂ ਪਹੁੰਚੇ ਪਹੁੰਚੇ ਨਾ ਰਥ। ਜੇ ਨਾਲਾਗੜ੍ਹ ਤੇ ਹੀ ਚਲੇ ਗਏ ਰਥ ਇਕੱਠੇ, ਫਿਰ ਰੋਪੜ ਨੂੰ ਕੀ ਕਰਨਾ ਹੈ? ਬਾਕੀ ਦਾ ਰਥ ਰੋਪੜ ਨੂੰ ਆਏ ਨਹੀਂ, ਉਹ ਤਾਂ ਕਾਲਕਾ ਨੂੰ ਹੋ ਕੇ ਪਰ ਸਿੱਧੇ ਕਾਲੇ ਅੰਬ ਨੂੰ ਨਿਕਲੇ ਨੇ।
ਆਹ ਵੀ ਸਾਹਿਬਜ਼ਾਦਿਆਂ ਲੈ ਕੇ ਇੱਧਰ ਨੂੰ ਕਾਹਤੇ ਆ ਗਏ?
ਉਹ ਕਹਦੇ ਆ ਗਈ ਦੋ ਸਾਹਿਬਜ਼ਾਦੇ ਦੋਏ ਕਿਵੇਂ ਨਾਲ ਆ ਗਏ? ਦਸਮ ਪਾਤਸ਼ਾਹ ਤੋਂ ਵਿਛੜ ਕਿਵੇਂ ਗਏ? ਛੋਟੇ ਸਾਹਿਬਜ਼ਾਦੇ ਕਿਵੇਂ ਵਿਛੜ ਗਏ? ਬਈ ਬਾਪ ਨੂੰ ਬਾਪ ਆਪਣੇ ਕੋਲ ਰੱਖਦਾ, ਉਹਨਾਂ ਦੀਆਂ ਮਾਵਾਂ ਨੇ ਕਿਉਂ ਨਾ ਰੱਖੇ ਨਾਲ? ਉਹਨਾਂ ਦੇ ਰਥ ਕਿਉਂ ਨਾ ਬੈਠੇ? ਆਪਣੀਆਂ ਮਾਵਾਂ ਦੇ ਨਾਲ ਕਿਉਂ ਨਾ ਬੈਠੇ? ਦਾਦੀ ਨਾਲ ਕਿਉਂ ਬਹਿ ਗਏ? ਸਾਰੇ ਸਵਾਲ ਨੇ।
ਸਭ ਝੂਠ ਹੈ। 2 ਦਿਨ ਪਹਿਲਾਂ ਨਿਕਲੀ ਹੈ ਮਾਤਾ, ਔਰ ਇਹ ਇਤਿਹਾਸ ਮੈਂ ਪੜ੍ਹਿਆ।
ਹੂੰ।
ਧਨ ਦੀ ਖੱਚਰ ਲੈ ਕੇ ਨਿਕਲੀ। 500 ਮਾਝੇ ਦਾ ਸਿੰਘ ਜਿਹੜਾ ਸੀ, 500 ਸੀ, 40 ਨਹੀਂ ਸੀਗੇ, ਜਿਹਨੂੰ ਕਹਿੰਦੇ ਨੇ ਬੇਦਾਵਾ ਲਿਖ ਕੇ ਦੇ ਕੇ ਗਏ ਨੇ।
ਹੂੰ।
ਬੇਦਾਵਾ ਕੋਈ ਲਿਖਾਇਆ ਨਹੀਂ। ਬੇਦਾਵਾ ਕਾਹਦਾ ਹੁੰਦਾ? ਕੋਈ ਲਿਖਤ ਪੜ੍ਹਤ ਹੁੰਦੀ ਹੈ Sikhi ਦੀ, ਕਾਹਦੀ ਲਿਖਤ ਪੜ੍ਹਤ ਹੈ? ਤਾਂ ਕਮਿਟਮੈਂਟ ਹੈ, ਮੈਂ ਤੇਰਾ ਸਿੱਖ ਹਾਂ ਜਾਂ ਮੈਂ ਤੇਰਾ ਸਿੱਖ ਨਹੀਂ ਹੈਗਾ।
ਹੂੰ।
ਕੋਈ ਰਜਿਸਟਰੀ ਬਣਦੀ ਹੈ ਜੀ, ਕੋਈ ਐਗਰੀਮੈਂਟ ਹੁੰਦਾ ਹੈ,
ਹਾਂ, ਕੋਈ ਰਜਿਸਟਰੀ ਹੁੰਦੀ ਹੈ, ਰਜਿਸਟਰੀ ਹੁੰਦੀ ਹੈ ਕੋਈ ਰਜਿਸਟਰੀ, ਰਜਿਸਟਰੀ ਜਿਹੜੀ ਮਤਲਬ ਹੈ ਨਾ ਵੀ ਕਿਹੜਾ ਰਜਿਸਟਰ ਕਰਾਉਣਾ ਕਿਤੇ।
ਹੈਂ? ਕੋਈ ਰਜਿਸਟਰੀ ਹੁੰਦੀ ਹੈ, ਕੋਈ ਬੈਨਾਮਾ ਹੁੰਦਾ ਹੈ। ਬਈ ਜਵਾਨੀ ਗੱਲ ਹੈ, ਮੈਂ ਤੇਰਾ ਸਿੱਖ ਹਾਂ ਜਾਂ ਨਹੀਂ ਹਾਂ।
ਹੂੰ।
ਇਹਨੂੰ ਬੇਦਾਵਾ ਲਿਖਤਾ ਜੀ, ਬੇਦਾਵਾ ਪਾੜਤਾ ਜੀ, ਕੀ ਗੱਲਾਂ ਨੇ। ਇਹ ਪਲਾਨ ਬਣਿਆ ਵੀ ਗੱਲ ਇਹ ਹੈ, ਜਦੋਂ ਉਹਨਾਂ ਨੇ ਕਿਹਾ ਸੀ ਕਿਲ੍ਹਾ ਨਹੀਂ ਛੱਡਣਾ, ਪਹਿਲਾਂ ਛੱਡਤਾ ਕਿਲ੍ਹਾ। ਕਹਿੰਦੇ ਤੁਹਾਨੂੰ ਦਿਖਾਈਏ ਤਜਰਬਾ। ਮਾਤਾ ਨੇ ਜ਼ੋਰ ਪਾਇਆ ਸੀ ਕਿਲ੍ਹਾ ਛੱਡਣ ਦਾ 2 ਮਹੀਨੇ ਪਹਿਲਾਂ ਜਾਂ 1.5 ਮਹੀਨਾ ਪਹਿਲਾਂ ਜਾਂ ਮਹੀਨਾ ਪਹਿਲਾਂ।
ਹੂੰ।
ਉਹਨਾਂ ਨੇ ਬਜਰੀ ਭਰ ਕੇ ਖੱਚਰਾਂ 'ਚ ਭੇਜ। ਪਹਿਲਾਂ ਅਸੀਂ ਸਮਾਨ ਕੱਢ ਲਿਆ, ਹੌਲੀ ਹੌਲੀ ਕਿਲ੍ਹਾ ਖਾਲੀ ਕਰ ਲਈ, ਫਿਰ ਛੱਡ ਦਿੰਦੇ 2-4 ਦਿਨ 'ਚ। ਪਹਿਲਾਂ ਬਈ ਸਮਾਨ ਵੀ ਤਾਂ ਕੱਢਣਾ। ਔਰ ਇਹ ਇਤਿਹਾਸਕ ਗੱਲ ਲਿਖੀ ਹੋਈ ਹੈ। ਖੱਚਰਾਂ ਗਈਆਂ, ਫੌਜ ਟੁੱਟ ਕੇ ਪੈ ਗਈ ਖਜ਼ਾਨੇ ਨੂੰ। ਉਹਨੂੰ ਤਾਂ ਖਜ਼ਾਨਾ ਹੀ ਚਾਹੀਦਾ ਸੀ, ਗਾਂਹ ਬਜਰੀ ਖੱਚਰਾਂ 'ਚ। ਦਸਮ ਪਾਤਸ਼ਾਹ ਨੇ ਦੇਖ ਲਿਆ ਸਵਾਦ, ਤੁਹਾਨੂੰ ਕਿਹਾ ਨਹੀਂ ਸੀ ਵੀ ਇਹ ਨਿਕਲਦੇ ਸਾਰ ਪੈ ਜਾਣਾ ਟੁੱਟ ਕੇ।
ਹਾਂ ਵੀ ਨਿਕਲਣਗੇ ਲੈ ਕੇ ਐਂ ਬਹਿਣਗੇ, ਹਾਂ ਵੀ ਐਂ ਬਹਿਣਗੇ ਟੁੱਟ ਕੇ।
ਮਾਤਾ ਗੁਜਰੀ ਨੇ ਪ੍ਰੈਸ਼ਰ ਨਾਲ ਕਢਾਇਆ ਸੀ, ਫਿਰ ਟੁੱਟ ਗਈ ਗੱਲਬਾਤ। ਫਿਰ ਉਹਨਾਂ ਜੀ ਅਸੀਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਉਹ ਜੀ ਐਂ ਹੋਇਆ, ਫਿਰ ਝੂਠ ਤੇ ਆ ਗਏ।
ਹੂੰ।
ਫਿਰ ਉਹ ਆਟੇ ਦੀ ਗੋ ਬਣਾ ਕੇ ਉਹ ਫਿਰ ਲਿਆਏ। ਮਾਤਾ ਵਿਸ਼ਵਾਸ ਕਰੇ, ਵਿਸ਼ਵਾਸ ਨਾ ਕਰਨ। ਮਾਤਾ ਨੂੰ ਕਹਿੰਦੇ ਆ ਕਿ ਉਹ ਆਪ ਦਸਮ ਪਾਤਸ਼ਾਹ ਨੂੰ ਨਹੀਂ ਕਹਿੰਦਾ ਕੋਈ, ਪ੍ਰੈਸ਼ਰ ਪਾਉਂਦੀ ਸੀ ਹਰੇਕ ਗੱਲ ਤੇ, ਹਰੇਕ ਗੱਲ ਤੇ ਪ੍ਰੈਸ਼ਰ ਪਾਉਂਦੀ ਸੀ। ਫਿਰ ਇਹ ਹੋਇਆ ਵੀ ਇਹ ਅਸੀਂ ਨਹੀਂ ਕਿਲ੍ਹਾ ਛੱਡਣਾ। ਫਿਰ ਪਾਰਟੀ ਕ੍ਰੀਏਟ ਕਰਤੀ
ਹੂੰ।
ਮਾਝੇ ਵਾਲਿਆਂ ਨੇ।
ਔਰ ਮਾਤਾ ਗੁਜਰੀ ਦੀ ਉਹ ਚਾਲ ਸੀ, ਚਾਲ ਸੀ।
ਹਾਂ, ਚਾਲ ਕਾਹਨੂੰ ਸੀ, ਬਸ ਕਮਲਪਣਾ ਸੀਗਾ, ਇਹ ਕਹਿ ਲਓ ਆਹ ਭਾਣਾ ਸੀ ਪਰਮੇਸ਼ਰ ਦਾ, ਇਹ ਕਹਿ ਲਓ ਕਾਹਦੀ ਚਾਲ ਸੀ।
ਨਹੀਂ ਜੇ ਹੁਣ ਪਾਰਟੀ ਬਣਾਈ ਹੈ
ਚਾਹੁੰਦੀ ਤਾਂ ਉਹ ਭਲਾ ਹੀ ਸੀ, ਆਪਣੀ ਜਾਣ ਦਾ ਇਹ ਚਾਹੁੰਦੀ ਸੀ ਵੀ ਚਲ ਬਚ ਬਚਾ ਹੋ ਜਾਏ, ਮਾੜਾ ਤਾਂ ਨਹੀਂ ਸੀ ਚਾਹੁੰਦੀ।
ਤਾਂ ਉਹ ਮਤਲਬ। ਹੂੰ।
ਮਾਵਾਂ ਤਾਂ ਇਹੀ ਚਾਹੁੰਦੀਆਂ।
ਕਹਿੰਦੀ ਸੀ ਵੀ ਕਿਸੇ ਤਰੀਕੇ ਨਾਲ ਪਰਿਵਾਰ ਬਚ ਜਾਵੇ, ਨਾ ਖੂਨ ਖਰਾਬਾ ਹੋਵੇ।
ਹੂੰ।
ਪਰ ਜੋ ਭਾਣੇ ਨੂੰ ਕੌਣ ਰੋਕ ਦੂ? ਉਹਨਾਂ ਦੇ ਅੰਦਰ ਜੋ ਸੀ, ਅੰਦਰ ਵਾਲੀ ਗੱਲ ਨਹੀਂ ਸੀ ਜਾਣਦੀ, ਵਿਸ਼ਵਾਸ ਕਰਦੀ ਸੀ, ਦਸਮ ਪਾਤਸ਼ਾਹ ਨੂੰ ਪਤਾ ਸੀ।
ਹੂੰ।
ਪਰ ਉਹਨੇ ਤਾਂ ਮੰਨਿਆ ਵੀ ਇਹ ਤਾਂ ਮੇਰਾ ਜਵਾਕ ਕੱਲ੍ਹ ਦਾ, ਇਹਨੂੰ ਤਾਂ ਇਹਦੀ ਉਮਰ ਥੋੜ੍ਹੀ ਹੈ। ਉਹਨੂੰ Guru ਮੰਨਿਆ ਹੀ ਨਹੀਂ। ਮਾਂ ਜੋ ਸੀ,
ਹੂੰ।
ਮਾਂ ਸੀ ਨਾ ਉਹਦੀ, ਕਿਵੇਂ ਮੰਨ ਲੈਂਦੀ? ਕਹਿੰਦੀ ਇਹ ਤਾਂ ਕਮਲਾ ਹੈ, ਇਹਦਾ ਕੀ ਹੈ।
ਇਹ ਜਿੱਦ ਕਰਦਾ, ਐਂ ਕਰਦਾ, ਉਹ ਕਰਦਾ, ਬਸ ਜਿਵੇਂ ਹੁੰਦਾ ਆਪਣੇ ਘਰਾਂ 'ਚ ਆਪਾਂ ਵੀ ਨਹੀਂ ਮੰਨਦੇ।
ਹਾਂ।
ਉਹ ਕਮਜ਼ੋਰੀਆਂ ਸੀ ਉਹਦੇ 'ਚ।